ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਬਾਤ ਕਰਾਂਗੇ ਮਾਈ ਵੀਰੋ ਜੀ ਦੀ ਅਤੇ ਨਾਲ ਨਾਲ ਦਰਸ਼ਨ ਕਰਾਂਗੇ ਚੱਕ ਰਾਮ ਸਿੰਘ ਵਾਲਾ ਵਿਖੇ ਬਣੇ ਗੁਰੂ ਘਰ ਦੇ, ਜੋ ਮਾਈ ਵੀਰੋ ਅਤੇ ਭਾਈ ਭਗਤੂ ਜੀ ਦੀ ਯਾਦ ਵਿੱਚ ਬਣਿਆ ਹੋਇਆ ਹੈ। ਮਾਈ ਵੀਰੋ ਜੀ ਦੀ ਸ਼ਖਸੀਅਤ ਐਦਾਂ ਦੀ ਵਿਲੱਖਣ ਸ਼ਖਸੀਅਤ ਹੈ। ਇੱਕ ਤਾਂ ਇਤਿਹਾਸ ਦੇ ਵਿੱਚ ਬਹੁਤ ਘੱਟ ਮਾਤਾਵਾਂ ਭੈਣਾਂ ਦਾ ਜ਼ਿਕਰ ਆਉਂਦਾ ਹੈ ਅਤੇ ਉਹ ਬੜੀਆਂ ਥੋੜ੍ਹੀਆਂ ਮਾਤਾਵਾਂ ਭੈਣਾਂ ਵਿੱਚੋਂ ਇੱਕ ਨੇ ਮਾਈ ਵੀਰੋ ਜੀ। ਕਰਦੇ ਹਾਂ ਗੱਲਬਾਤ। ਜਿਸ ਸਮੇਂ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਭਾਈ ਭਗਤੂ ਜੀ ਬੀਬੀ ਵੀਰੋ ਨਾਲ ਵਿਆਹ ਕਰਵਾ ਲੈਂਦੇ ਹੈ ਅਤੇ ਇੱਕ ਰੱਬੀ ਹੁਕਮ ਦੇ ਵਿੱਚ ਬੀਬੀ ਵੀਰੋ ਚੁੱਪ ਰਹਿ ਕੇ ਬਾਅਦ ਚ ਪੁੱਛਦੇ ਹਨ ਕਿ ਬਜ਼ੁਰਗੋ, ਇਹ ਤੁਸੀਂ ਕੀ ਕਰ ਚੱਲੇ ਹੋ? ਤਾਂ ਭਾਈ ਭਗਤੂ ਜੀ ਦੱਸਦੇ ਹਨ ਕਿ ਗੁਰੂ ਸਾਹਿਬ ਦੇ ਹੁਕਮਾਂ ਅਨੁਸਾਰ ਮੈਂ ਤੁਹਾਡੇ ਨਾਲ ਵਿਆਹ ਕਰਵਾ ਚੱਲਿਆ। ਅਤੇ ਬੀਬੀ ਵੀਰੋ ਜੀ ਪੁੱਛਦੇ ਹਨ ਕਿ ਇਸ ਵਿਆਹ ਦਾ ਕੌਣ ਗਵਾਹ ਹੋਵੇਗਾ? ਤਾਂ ਭਾਈ ਭਗਤੂ ਜੀ ਕਹਿੰਦੇ ਹਨ ਕਿ ਇਹ ਜੋ ਮਣੇ ਦੀਆਂ ਲੱਕੜਾਂ ਹਨ, ਇਹ ਹਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ, ਇਹ ਪੂਰੀ ਕਾਇਨਾਤ ਸਾਡੇ ਵਿਆਹ ਦੀ ਗਵਾਹੀ ਭਰੇਗੀ। ਜਦੋਂ ਮਾਈ ਵੀਰੋ ਦੇ ਵਿਆਹ ਦੀ ਗੱਲ ਪਰਿਵਾਰ ਦੇ ਵਿੱਚ ਚੱਲਦੀ ਹੈ ਤਾਂ ਮਾਈ ਵੀਰੋ ਜੀ ਬੜੇ ਸੁਲਝੇ ਹੋਏ ਸ਼ਬਦਾਂ ਦਾ ਪ੍ਰਯੋਗ ਕਰਕੇ ਪਰਿਵਾਰ ਨੂੰ ਆਪਣੇ ਪੂਰੇ ਵਿਆਹ ਦੀ ਪੂਰੀ ਗੱਲਬਾਤ ਦੱਸਦੇ ਹੈ ਅਤੇ ਪਰਿਵਾਰ ਵਾਲੇ ਉਹ ਮਣੇ ਦੀਆਂ ਲੱਕੜਾਂ ਦੇਖ ਕੇ ਸਹਿਮਤ ਹੋ ਜਾਂਦੇ ਆ। ਤਾਂ ਪੂਰੀ ਪੰਚਾਇਤ ਦੇ ਨਾਲ ਮਾਈ ਵੀਰੋ ਦਾ ਪਰਿਵਾਰ ਭੁੱਚੋ ਖੁਰਦ ਭਾਈ ਗੌਰੇ ਕੋਲ ਆਉਂਦਾ ਹੈ ਅਤੇ ਭਾਈ ਗੌਰਾ ਜੀ ਉਹਨਾਂ ਨੂੰ ਮਾਤਾ ਦਾ ਸਤਿਕਾਰ ਦੇ ਕੇ ਆਪਣੇ ਨਗਰ ਭੁੱਚੋ ਖੁਰਦ ਲੈ ਆਉਂਦੇ ਆ। ਉਸ ਤੋਂ ਬਾਅਦ ਜਦੋਂ ਗੁਰੂ ਹਰਰਾਏ ਸਾਹਿਬ ਮਾਲਵੇ ਇਲਾਕੇ ਵਿੱਚ ਆਉਂਦੇ ਹੈ ਅਤੇ ਗੁਰੂ ਸਾਹਿਬ ਦੇ ਨੇੜਲਾ ਸਿੱਖ ਭਾਈ ਜੱਸਾ ਮਜ਼ਾਕ ਮਜ਼ਾਕ ਵਿੱਚ ਬੀਬੀ ਵੀਰੋ ਨਾਲ ਦੂਜਾ ਵਿਆਹ ਕਰਨ ਦਾ ਪ੍ਰਸਤਾਵ ਰੱਖਦਾ ਹੈ, ਜਿਸ ਗੱਲ ਤੋਂ ਗੁੱਸੇ ਹੋ ਕੇ ਭਾਈ ਜੱਸਾ ਜੀ ਉਹਦਾ ਕਤਲ ਕਰ ਦਿੰਦੇ ਆ ਅਤੇ ਗੁਰੂ ਸਾਹਿਬ ਇਸ ਗੱਲ ਤੋਂ ਬੜੇ ਗੁੱਸੇ ਹੋ ਜਾਂਦੇ ਆ। ਤਾਂ ਮਾਈ ਵੀਰੋ ਦਾ ਪ੍ਰਤਾਪ ਹੀ ਹੁੰਦਾ ਹੈ ਕਿ ਉਹ ਭਾਈ ਗੌਰੇ ਨੂੰ ਸਮਝਾ ਕੇ ਕਿ ਸਾਡਾ ਪਰਿਵਾਰ ਗੁਰੂ ਸਾਹਿਬ ਦੇ ਨਾਲ ਬਹੁਤ ਸਮੇਂ ਤੋਂ ਜੁੜਿਆ ਹੋਇਆ ਹੈ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਗੁਰੂ ਸਾਹਿਬ ਨੂੰ ਮਨਾਉਣ ਦੀ। ਤਾਂ ਭਾਈ ਗੌਰਾ ਦੁਬਾਰਾ ਤੋਂ ਗੁਰੂ ਸਾਹਿਬ ਦੀ ਖੁਸ਼ੀ ਹਾਸਲ ਕਰ ਲੈਂਦਾ। ਉਸ ਤੋਂ ਬਾਅਦ ਭਾਈ ਗੌਰਾ ਜੀ ਬਠਿੰਡੇ ਦਾ ਕਿਲ੍ਹਾ ਜਿੱਤਦੇ ਹੈ ਤੇ ਫਿਰ ਉਹਨਾਂ ਦੇ ਰਿਸ਼ਤੇਦਾਰਾਂ ਹੱਥੋਂ ਉਹਨਾਂ ਦਾ ਕਤਲ ਹੋਣਾ ਅਤੇ ਬਾਅਦ ਦੇ ਵਿੱਚ ਪੂਰੀ ਜ਼ਿੰਮੇਵਾਰੀ ਮਾਈ ਵੀਰੋ 'ਤੇ ਆਉਣੀ, ਕਿਉਂਕਿ ਦਿਆਲ ਦਾਸ ਅਤੇ ਭਾਈ ਜਿਉਣੇ ਦੀ ਉਮਰ ਬੜੀ ਛੋਟੀ ਸੀ। ਫਿਰ ਉਹ ਪਰਿਵਾਰ ਨੂੰ ਪੂਰਾ ਬੰਨ੍ਹ ਕੇ ਰੱਖਣਾ ਅਤੇ ਨਾਲ ਨਾਲ ਗੁਰੂ ਸਾਹਿਬ ਦੇ ਦਰ ਨਾਲ ਪ੍ਰੇਮ ਬਣਾ ਕੇ ਰੱਖਣਾ ਅਤੇ ਸਿੱਖਿਆ ਦੇਣੀ ਰਾਮ ਸਿੰਘ, ਫਤਿਹ ਸਿੰਘ, ਤਖਤੂ ਤੇ ਬਖਤੂ ਨੂੰ ਕਿ ਗੁਰੂ ਘਰ ਦੇ ਨਾਲ ਸਾਡਾ ਕਿੰਨਾ ਪੁਰਾਣਾ ਰਿਸ਼ਤਾ ਹੈ ਅਤੇ ਗੁਰੂ ਘਰ ਨਾਲ ਪਿਆਰ ਉਹਨਾਂ ਦੇ ਦਿਲਾਂ ਦੇ ਵਿੱਚ ਉਪਜਾਉਣਾ, ਇਹ ਮਾਈ ਵੀਰੋ ਦਾ ਪ੍ਰਤਾਪ ਹੀ ਸੀਗਾ। ਜਦੋਂ ਭਾਈ ਰਾਮ ਸਿੰਘ, ਫਤਿਹ ਸਿੰਘ, ਤਖਤੂ ਤੇ ਬਖਤੂ ਸਾਰੇ ਜਵਾਨ ਹੋ ਜਾਂਦੇ ਹਨ, ਤਾਂ ਉਹਨਾਂ ਦੀ ਜਾਇਦਾਦ ਦੀ ਵੰਡ ਕਰਨ ਦੀ ਜ਼ਿੰਮੇਵਾਰੀ ਵੀ ਮਾਈ ਵੀਰੋ ਦੀ ਸੀ ਤੇ ਮਾਈ ਵੀਰੋ ਨੇ ਬੜੇ ਸੁਲਝੇ ਹੋਏ ਤਰੀਕੇ ਦੇ ਨਾਲ ਇਹ ਵੰਡ ਕੀਤੀ, ਜਿਹਤੇ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਉਹਨੂੰ ਪ੍ਰਵਾਨ ਕਰ ਦਿੰਦਾ। ਮਾਈ ਵੀਰੋ ਜੀ ਅੰਤਮ ਸਮੇਂ ਵਿੱਚ ਚੱਕ ਰਾਮ ਸਿੰਘ ਵਾਲਾ ਵਿਖੇ ਆ ਜਾਂਦੇ ਹੈ, ਕਿਉਂਕਿ ਰਾਮ ਸਿੰਘ ਨਾਲ ਬੜਾ ਪ੍ਰੇਮ ਹੁੰਦਾ ਹੈ ਤੇ ਇੱਥੇ ਹੀ ਆਪਣਾ ਅੰਤਮ ਸਮਾਂ ਬਤੀਤ ਕਰਦੇ ਹੋਏ ਅਕਾਲ ਚਲਾਣਾ ਕਰ ਜਾਂਦੇ ਹੈ ਅਤੇ ਫਿਰ ਉਹਨਾਂ ਦੀ ਸਮਾਧ ਚੱਕ ਰਾਮ ਸਿੰਘ ਵਾਲਾ ਵਿਖੇ ਬਣਾ ਦਿੱਤੀ ਜਾਂਦੀ ਹੈ ਅਤੇ ਭਾਈ ਭਗਤੂ ਜੀ ਦੀ ਸਮਾਧ ਜੋ ਕਰਤਾਰਪੁਰ ਵਿਖੇ ਸਥਿਤ ਹੈ, ਉੱਥੋਂ ਇੱਕ ਇੱਟ ਲਿਆ ਕੇ ਇਹਨਾਂ ਦੋਨਾਂ ਮਹਾਨ ਸਿੱਖਾਂ ਦੀਆਂ ਸਮਾਧਾਂ ਨੂੰ ਇਕੱਠਾ ਕਰਕੇ ਇੱਥੇ ਗੁਰੂ ਘਰ ਬਣਾ ਦਿੱਤਾ ਜਾਂਦਾ ਹੈ। ਸੋ ਇਲਾਕੇ ਦੀਆਂ ਸੰਗਤਾਂ ਦੀ ਬੜੀ ਸ਼ਰਧਾ ਹੈ ਅਤੇ ਲੋਕ ਕਹਿੰਦੇ ਹਨ ਕਿ ਇੱਥੇ ਹਰ ਇੱਕ ਮਨੋਕਾਮਨਾ ਮਾਈ ਵੀਰੋ ਅਤੇ ਭਾਈ ਭਗਤੂ ਜੀ ਦੀ ਕਿਰਪਾ ਦੇ ਨਾਲ ਪੂਰੀ ਹੁੰਦੀ ਹੈ। ਮੱਸਿਆ ਦਾ ਦਿਹਾੜਾ ਵਿਸ਼ੇਸ਼ ਤੌਰ 'ਤੇ ਮਨਾਇਆ ਜਾਂਦਾ ਹੈ। ਸੋ ਆਸ ਕਰਦੇ ਹਾਂ ਸਾਡੀ ਇਹ ਕੋਸ਼ਿਸ਼ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ YouTube channel ਤੇ Facebook page ਤੇ ਤੁਸੀਂ ਜਾ ਸਕਦੇ ਹੋ। ਧੰਨਵਾਦ ਜੀ।